ਜਿਹਨੂੰ ਮਣਾ ਮੂੰਹੀ ਪਿਆਰ ਮਿਲਿਆ ਸੀ, ਉਹ 'ਚ Dollar ਗੀਤ ਆਇਆ ਸੀ। ਸੋ ਮੈਂ ਆਲਵੇਜ਼ ਕਹਿਣਾ ਹੁੰਦਾ ਕਿ ਸਾਰਾ ਕ੍ਰੈਡਿਟ ਸਾਡਾ ਨਹੀਂ ਹੈ ਜਾਂ ਐਜ਼ ਐਨ ਐਕਟਰ ਮੇਰਾ ਨਹੀਂ ਹੈ, ਤਾਂ ਉਹਦੇ ਵਿੱਚ Dollar ਦਾ ਵੀ ਬਹੁਤ ਕ੍ਰੈਡਿਟ ਸੀਗਾ। ਅਠਾਰਾਂ 'ਚ ਫਿਲਮ ਆਈ ਸੀਗੀ, ਕਿੰਨੇ ਸਾਲ ਹੋ ਗਏ? ਛੇ ਸਾਲ ਹੋ ਗਏ, ਛੇ ਸੱਤ ਸਾਲ ਹੋ ਗਏ। ਤਾਂ ਅੱਜ ਵੀ ਉਵੇਂ ਚੱਲ ਰਿਹਾ। ਦੇਖੋ, ਅੱਜ ਵੀ Dollar ਦੇ ਉੱਤੇ ਉਵੇਂ ਭੰਗੜੇ ਪੈਂਦੇ ਨੇ, ਵਿਆਹ ਸ਼ਾਦੀਆਂ 'ਚ ਉਵੇਂ ਚੱਲਦਾ। ਹੁਣ ਬਾਈ ਨੂੰ ਅਸੀਂ ਟ੍ਰਿਬਿਊਟ ਦਿੱਤਾ ਜੀ ਇਸ ਗਾਣੇ ਦੇ ਜ਼ਰੀਏ। ਇਹੀ ਹੈ ਜੀ ਕਿ ਅੱਜ ਬੜਾ ਵਧੀਆ ਰਿਸਪੌਂਸ ਦਿੱਤਾ ਸਾਰਿਆਂ ਨੇ, ਸੋ ਸ਼ੋਅ ਸਾਰੇ ਹਾਊਸਫੁੱਲ ਰਹੇ ਨੇ। ਸੋ ਮੈਂ ਕਹੂੰਗਾ ਜੀ ਕਿ ਗਰਮੀ ਬਹੁਤ ਹੈ, ਸੋ ਨਿਕਲੋ, ਸਿਨੇਮੇ ਨੂੰ ਸਪੋਰਟ ਕਰੋ। ਬਹੁਤ ਚੰਗਾ, ਇਹੋ ਜਿਹਾ ਚੰਗਾ ਸਿਨੇਮਾ ਬਾਰ-ਬਾਰ ਨਹੀਂ ਬਣਦਾ। ਜੇ ਸਪੋਰਟ ਕਰੋਗੇ ਤਾਂ ਇਹੋ ਜਿਹੀਆਂ ਫਿਲਮਾਂ ਅਸੀਂ ਹੋਰ ਲੈ ਕੇ ਆਉਂਦੇ ਰਵਾਂਗੇ। ਸੋ ਕਿਉਂਕਿ ਇਹੋ ਜਿਹਾ ਸਿਨੇਮਾ ਕੋਈ ਕਰਦਾ ਵੀ ਨਹੀਂ। ਲੋਕ ਜ਼ਿਆਦਾਤਰ ਉਹ ਫਿਲਮਾਂ ਕਰਦੇ ਨੇ ਕਿ ਜਿਹੜੀਆਂ ਤੇ ਉਹਨਾਂ ਨੂੰ ਇਹ ਹੁੰਦਾ ਕਿ ਯਾਰ ਬਸ ਇਹ ਚੱਲ ਜਾਣ ਤੇ ਪੈਸਾ ਆਪਾਂ ਕਮਾ ਲਈਏ।
ਐਗਜ਼ੀਬਿਸ਼ਨ ਵਾਈਜ਼ ਛੋਟੀਆਂ,
ਹਾਂ, ਬਟ ਅਸੀਂ ਆਲਵੇਜ਼ ਐਕਸਪੈਰੀਮੈਂਟਲ ਸਿਨੇਮਾ ਕੀਤਾ, ਨਵੇਂ ਸਬਜੈਕਟ ਲੈ ਕੇ ਆਏ ਹਾਂ, ਨਵੀਂ ਤਰ੍ਹਾਂ ਦਾ ਸਿਨੇਮਾ ਆਲਵੇਜ਼ ਐਪਰੀਸ਼ੀਏਟ ਕੀਤਾ ਤੁਸੀਂ ਸਾਰਿਆਂ ਨੇ। ਇਹ ਵੀ ਇੱਕ ਸਾਡੀ ਡਿਫਰੈਂਟ ਸਾਡਾ ਐਫਰਟ ਹੈ ਸਾਰਿਆਂ ਦਾ। ਸੋ ਸਾਰੇ ਜਣੇ ਸਪੋਰਟ ਕਰੋ ਕੱਲ ਨੂੰ, ਤੇ ਅੱਜ ਵੀ ਤੁਸੀਂ ਬਹੁਤ ਸਪੋਰਟ ਕੀਤੀ ਹੈ ਜਿਨ੍ਹਾਂ ਸਾਰਿਆਂ ਨੇ, ਉਹਨਾਂ ਸਾਰਿਆਂ ਦਾ ਸਾਡੀ ਸਾਰੀ ਟੀਮ ਵੱਲੋਂ ਬਹੁਤ ਬਹੁਤ thank you, ਬਹੁਤ ਬਹੁਤ ਸ਼ੁਕਰੀਆ।
ਤੁਹਾਨੂੰ ਵੀ ਮੁਬਾਰਕ ਹੈ ਜੀ ਬਹੁਤ।
Thank you ਜੀ।
Thank you.
Introduce ਕੀਤਾ ਗਿਆ ਫਿਲਮ ਦੇ ਵਿੱਚ, ਉਹਨਾਂ ਬਾਰੇ ਕੀ ਕਹਿਣਾ?
ਆਹ ਦੇਖੋ ਜੀ, ਜ- ਜਿਹੜੀ ਸਾਡੀ ਜਰਨੀ ਹੋਈ ਸੀਗੀ ਪਹਿਲੀ, ਜਦੋਂ Dakuaan Da Munda ਆਈ ਸੀ, ਜਿਹਨੂੰ ਮਣਾ ਮੂੰਹੀ ਪਿਆਰ ਮਿਲਿਆ ਸੀ, ਉਹ 'ਚ Dollar ਗੀਤ ਆਇਆ ਸੀ। ਸੋ ਮੈਂ ਆਲਵੇਜ਼ ਕਹਿਣਾ ਹੁੰਦਾ ਕਿ ਸਾਰਾ ਕ੍ਰੈਡਿਟ ਸਾਡਾ ਨਹੀਂ ਹੈ ਜਾਂ ਐਜ਼ ਐਨ ਐਕਟਰ ਮੇਰਾ ਨਹੀਂ ਹੈ, ਤਾਂ ਉਹਦੇ ਵਿੱਚ Dollar ਦਾ ਵੀ ਬਹੁਤ ਕ੍ਰੈਡਿਟ ਸੀਗਾ। ਤਾਂ ਉਹ Dollar ਗਾਣਾ ਸਾਡੇ ਤੇ ਇੰਨਾ ਸੂਟ ਕੀਤਾ ਕਿ ਉਹਦੀ ਵੀਡੀਓ ਤੇ ਉਹ ਬਾਈ ਦੀ ਵੋਕਲ, ਤਾਂ ਉਹ ਗਾਣਾ ਇੱਕ ਮਾਈਲਸਟੋਨ ਸਾਬਤ ਹੋਇਆ ਤੇ ਉਹ ਅੱਜ ਵੀ ਉਵੇਂ ਹੀ ਪਿਆਰ ਕਰਦੇ ਆ ਲੋਕ। ਅਠਾਰਾਂ 'ਚ ਫਿਲਮ ਆਈ ਸੀਗੀ, ਕਿੰਨੇ ਸਾਲ ਹੋ ਗਏ? ਛੇ ਸਾਲ ਹੋ ਗਏ, ਛੇ ਸੱਤ ਸਾਲ ਹੋ ਗਏ ਜੀ। ਤਾਂ ਅੱਜ ਵੀ ਉਵੇਂ ਹੀ ਚੱਲ ਰਿਹਾ। ਦੇਖੋ, ਅੱਜ ਵੀ Dollar ਦੇ ਉੱਤੇ ਉਵੇਂ ਹੀ ਭੰਗੜੇ ਪੈਂਦੇ ਨੇ, ਵਿਆਹ ਸ਼ਾਦੀਆਂ 'ਚ ਉਵੇਂ ਹੀ ਚੱਲਦਾ। ਅਸੀਂ ਟੂ 'ਚ ਵੀ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ, that time ਇਹ ਪੋਸੀਬਲ ਨਹੀਂ ਹੋ ਸਕਿਆ ਕਿਉਂਕਿ ਬਾਈ ਬਾਹਰ ਸੀਗਾ, ਤੇ ਹੁਣ ਬਾਈ ਨੂੰ ਅਸੀਂ ਟ੍ਰਿਬਿਊਟ ਦਿੱਤਾ ਜੀ ਇਸ ਗਾਣੇ ਦੇ ਜ਼ਰੀਏ।
ਚਲੋ, ਪ੍ਰਮਾਤਮਾ ਸੁੱਖ ਰੱਖੇ ਜੀ, ਅਗਲੇ ਦਿਨਾਂ ਦੇ ਵਿੱਚ ਵਧੀਆ ਰਿਜ਼ਲਟ ਹੋਰ ਮਿਲਣਗੇ।
Thank you ਜੀ, thank you very much, thank you.
Thank you ਜੀ।
ਜਿਹਨੂੰ ਮਣਾ ਮੂੰਹੀ ਪਿਆਰ ਮਿਲਿਆ ਸੀ, ਉਹ 'ਚ Dollar ਗੀਤ ਆਇਆ ਸੀ। ਸੋ ਮੈਂ ਆਲਵੇਜ਼ ਕਹਿਣਾ ਹੁੰਦਾ ਕਿ ਸਾਰਾ ਕ੍ਰੈਡਿਟ ਸਾਡਾ ਨਹੀਂ ਹੈ ਜਾਂ ਐਜ਼ ਐਨ ਐਕਟਰ ਮੇਰਾ ਨਹੀਂ ਹੈ, ਤਾਂ ਉਹਦੇ ਵਿੱਚ Dollar ਦਾ ਵੀ ਬਹੁਤ ਕ੍ਰੈਡਿਟ ਸੀਗਾ। ਅਠਾਰਾਂ 'ਚ ਫਿਲਮ ਆਈ ਸੀਗੀ, ਕਿੰਨੇ ਸਾਲ ਹੋ ਗਏ? ਛੇ ਸਾਲ ਹੋ ਗਏ, ਛੇ ਸੱਤ ਸਾਲ ਹੋ ਗਏ। ਤਾਂ ਅੱਜ ਵੀ ਉਵੇਂ ਹੀ ਚੱਲ ਰਿਹਾ। ਦੇਖੋ, ਅੱਜ ਵੀ Dollar ਦੇ ਉੱਤੇ ਉਵੇਂ ਹੀ ਭੰਗੜੇ ਪੈਂਦੇ ਨੇ, ਵਿਆਹ ਸ਼ਾਦੀਆਂ 'ਚ ਉਵੇਂ ਹੀ ਚੱਲਦਾ। ਹੁਣ ਬਾਈ ਨੂੰ ਅਸੀਂ ਟ੍ਰਿਬਿਊਟ ਦਿੱਤਾ ਜੀ ਇਸ ਗਾਣੇ ਦੇ ਜ਼ਰੀਏ। ਇਹੀ ਹੈ ਜੀ ਕਿ ਅੱਜ ਬੜਾ ਵਧੀਆ ਰਿਸਪੌਂਸ ਦਿੱਤਾ ਸਾਰਿਆਂ ਨੇ, ਸੋ ਸ਼ੋਅ ਸਾਰੇ ਹਾਊਸਫੁੱਲ ਰਹੇ ਨੇ। ਸੋ ਮੈਂ ਕਹੂੰਗਾ ਜੀ ਕਿ ਗਰਮੀ ਬਹੁਤ ਹੈ, ਸੋ ਨਿਕਲੋ, ਸਿਨੇਮੇ ਨੂੰ ਸਪੋਰਟ ਕਰੋ। ਬਹੁਤ ਚੰਗਾ, ਇਹੋ ਜਿਹਾ ਚੰਗਾ ਸਿਨੇਮਾ ਬਾਰ-ਬਾਰ ਨਹੀਂ ਬਣਦਾ। ਜੇ ਸਪੋਰਟ ਕਰੋਗੇ ਤਾਂ ਇਹੋ ਜਿਹੀਆਂ ਫਿਲਮਾਂ ਅਸੀਂ ਹੋਰ ਲੈ ਕੇ ਆਉਂਦੇ ਰਵਾਂਗੇ। ਸੋ ਕਿਉਂਕਿ ਇਹੋ ਜਿਹਾ ਸਿਨੇਮਾ ਕੋਈ ਕਰਦਾ ਵੀ ਨਹੀਂ। ਲੋਕ ਜ਼ਿਆਦਾਤਰ ਉਹ ਫਿਲਮਾਂ ਕਰਦੇ ਨੇ ਕਿ ਜਿਹੜੀਆਂ ਤੇ ਉਹਨਾਂ ਨੂੰ ਇਹ ਹੁੰਦਾ ਕਿ ਯਾਰ ਬਸ ਇਹ ਚੱਲ ਜਾਣ ਤੇ ਪੈਸਾ ਆਪਾਂ ਕਮਾ ਲਈਏ।
ਐਗਜ਼ੀਬਿਸ਼ਨ ਵਾਈਜ਼ ਛੋਟੀਆਂ।
ਹਾਂ, ਬਟ ਅਸੀਂ ਆਲਵੇਜ਼ ਐਕਸਪੈਰੀਮੈਂਟਲ ਸਿਨੇਮਾ ਕੀਤਾ, ਨਵੇਂ ਸਬਜੈਕਟ ਲੈ ਕੇ ਆਏ ਹਾਂ, ਨਵੀਂ ਤਰ੍ਹਾਂ ਦਾ ਸਿਨੇਮਾ ਆਲਵੇਜ਼ ਐਪਰੀਸ਼ੀਏਟ ਕੀਤਾ ਤੁਸੀਂ ਸਾਰਿਆਂ ਨੇ। ਇਹ ਵੀ ਇੱਕ ਸਾਡੀ ਡਿਫਰੈਂਟ ਸਾਡਾ ਐਫਰਟ ਹੈ ਸਾਰਿਆਂ ਦਾ। ਸੋ ਸਾਰੇ ਜਣੇ ਸਪੋਰਟ ਕਰੋ ਕੱਲ ਨੂੰ, ਤੇ ਅੱਜ ਵੀ ਤੁਸੀਂ ਬਹੁਤ ਸਪੋਰਟ ਕੀਤੀ ਹੈ ਜਿਨ੍ਹਾਂ ਸਾਰਿਆਂ ਨੇ, ਉਹਨਾਂ ਸਾਰਿਆਂ ਦਾ ਸਾਡੀ ਸਾਰੀ ਟੀਮ ਵੱਲੋਂ ਬਹੁਤ ਬਹੁਤ thank you, ਬਹੁਤ ਬਹੁਤ ਸ਼ੁਕਰੀਆ।
ਤੁਹਾਨੂੰ ਵੀ ਮੁਬਾਰਕ ਹੈ ਜੀ ਬਹੁਤ।
Thank you ਜੀ।
Thank you.
Introduce ਕੀਤਾ ਗਿਆ ਫਿਲਮ ਦੇ ਵਿੱਚ, ਉਹਨਾਂ ਬਾਰੇ।
ਕੀ ਕਹਿਣਾ?
ਆਹ ਦੇਖੋ ਜੀ, ਜ- ਜਿਹੜੀ ਸਾਡੀ ਜਰਨੀ ਹੋਈ ਸੀਗੀ ਪਹਿਲੀ, ਜਦੋਂ ਡਾਕੂਆਂ ਦਾ ਮੁੰਡਾ ਆਈ ਸੀ, ਜਿਹਨੂੰ ਮਣਾ ਮੂੰਹੀ ਪਿਆਰ ਮਿਲਿਆ ਸੀ, ਉਹ 'ਚ Dollar ਗੀਤ ਆਇਆ ਸੀ। ਸੋ ਮੈਂ ਆਲਵੇਜ਼ ਕਹਿਣਾ ਹੁੰਦਾ ਕਿ ਇਹ ਸਾਰਾ ਕ੍ਰੈਡਿਟ ਸਾਡਾ ਨਹੀਂ ਹੈ ਜਾਂ ਐਜ਼ ਐਨ ਐਕਟਰ ਮੇਰਾ ਨਹੀਂ ਹੈ, ਤਾਂ ਉਹਦੇ ਵਿੱਚ Dollar ਦਾ ਵੀ ਬਹੁਤ ਕ੍ਰੈਡਿਟ ਸੀਗਾ। ਤਾਂ ਉਹ Dollar ਗਾਣਾ ਸਾਡੇ ਤੇ ਇੰਨਾ ਸੂਟ ਕੀਤਾ ਕਿ ਉਹਦੀ ਵੀਡੀਓ ਤੇ ਉਹ ਬਾਈ ਦੀ ਵੋਕਲ, ਤਾਂ ਉਹ ਗਾਣਾ ਇੱਕ ਮਾਈਲਸਟੋਨ ਸਾਬਤ ਹੋਇਆ ਤੇ ਉਹ ਅੱਜ ਵੀ ਉਵੇਂ ਹੀ ਪਿਆਰ ਕਰਦੇ ਆ ਲੋਕ। ਅਠਾਰਾਂ 'ਚ ਫਿਲਮ ਆਈ ਸੀਗੀ, ਕਿੰਨੇ ਸਾਲ ਹੋ ਗਏ? ਛੇ ਸਾਲ ਹੋ ਗਏ, ਛੇ ਸੱਤ ਸਾਲ ਹੋ ਗਏ ਜੀ। ਤਾਂ ਅੱਜ ਵੀ ਉਵੇਂ ਹੀ ਚੱਲ ਰਿਹਾ। ਦੇਖੋ, ਅੱਜ ਵੀ Dollar ਦੇ ਉੱਤੇ ਉਵੇਂ ਹੀ ਭੰਗੜੇ ਪੈਂਦੇ ਨੇ, ਵਿਆਹ ਸ਼ਾਦੀਆਂ 'ਚ ਉਵੇਂ ਹੀ ਚੱਲਦਾ ਹੈ। ਅਸੀਂ ਟੂ 'ਚ ਵੀ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ, that time ਇਹ ਪੋਸੀਬਲ ਨਹੀਂ ਹੋ ਸਕਿਆ ਕਿਉਂਕਿ ਬਾਈ ਬਾਹਰ ਸੀਗਾ, ਤੇ ਹੁਣ ਬਾਈ ਨੂੰ ਅਸੀਂ ਟ੍ਰਿਬਿਊਟ ਦਿੱਤਾ ਜੀ ਇਸ ਗਾਣੇ ਦੇ ਜ਼ਰੀਏ।
ਚਲੋ, ਪ੍ਰਮਾਤਮਾ ਸੁੱਖ ਰੱਖੇ ਜੀ, ਅਗਲੇ ਦਿਨਾਂ ਦੇ ਵਿੱਚ ਵਧੀਆ ਰਿਜ਼ਲਟ ਹੋਰ ਮਿਲੂਗਾ।
Thank you ਜੀ, thank you very much, thank you.
Thank you.